ਮੇਰੇ ਲਈ ਬਹੁਤ ਵਧੀਆ ਸੀ ਵੀਰੇ। ਮੈਂ ਤੁਹਾਨੂੰ ਇੱਕ ਐਡ ਔਨ ਕਰ ਦਿੰਦਾ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰਕੇ, ਜਦੋਂ ਵਾਰਨਿੰਗ ਪਹਿਲੀ ਬਣਨੀ ਸੀ ਨਾ, ਸੰਧੂ, ਇੱਕ ਸੰਧੂ ਹੁੰਦਾ ਸੀ ਦੇ ਸੈੱਟ ਤੇ ਬਾਈ ਹੋਰੀ, ਗਿੱਪੀ ਬਾਈ ਹੋਰੀ ਸਾਰਾ ਕੁਝ ਲਿਖ ਰਹੇ ਸੀਗੇ, ਤੇ ਜਦੋਂ ਪ੍ਰੋਪਰ ਬਣ ਗਿਆ ਸੀਗਾ ਤਾਂ ਬਾਈ ਹੋਰੀ ਕਹਿੰਦੇ ਵੀ ਬੋਲੀ ਇੱਕ ਨਾ ਇਹਦੇ ਚ ਕਰੈਕਟਰ ਆ, ਹੈਗਾ ਤਾਂ ਛੋਟਾ ਜਿਹਾ, ਰੋਸ਼ਨ ਬਾਈ ਨੇ ਵੀ ਕਿਹਾ ਸੀਗਾ ਨਾ, ਤੇ ਕਹਿੰਦੇ ਵੀ ਹੈਗਾ ਤਾਂ ਛੋਟਾ ਜਿਹਾ, ਪਰ ਕਹਿੰਦੇ ਵੀ ਹੈ ਬਹੁਤ ਘੈਂਟ ਹਨਾ, ਤੇ ਵੀ ਅਸੀਂ ਚਾਹੁੰਦੇ ਵੀ ਤੇਰੀ ਨਾ ਸ਼ੇਪ ਜੀ ਕਰਾ ਕੇ ਵੀ ਚਿਕਨਾ ਜਿਹਾ ਕੱਢ ਕੇ ਵਧੀਆ ਐ।
ਹਾਂ,
ਕਹਿੰਦਾ ਵੀ ਉਹਨੇ ਪ੍ਰਿੰਸ ਨੂੰ ਕਹਿੰਦਾ ਮਾਰਨਾ ਚਮਚਿਆਂ ਨਾਲ, ਕਹਿੰਦੇ ਵੀ ਜੇ ਆਪਣੀ ਇਹ ਐਪੀਸੋਡ ਵਧੀਆ ਰਹਿ ਗਿਆ ਫਿਰ ਆਪਾਂ ਦੂਜਾ ਬਣਾਵਾਂਗੇ, ਉਹ 'ਚ ਹੋ ਸਕਦਾ ਆਪਾਂ ਵੀ ਐਂ ਲਿਆਈ ਵੀ ਇਹ ਕੌਣ ਆ ਹੁਣ। ਤਾਂ ਉਦੋਂ ਤਾਂ ਹੁਣ ਰਹਿ ਗਿਆ, ਮੈਂ ਕਿਸੇ ਹੋਰ ਫਿਲਮ ਦਾ ਕਰਿਆ ਹੋਇਆ ਸੀ ਨਾ, ਉਧਰ ਬੁੱਕ ਸੀਗਾ। ਤੇ ਜਦੋਂ ਇਹ ਆਈ, ਇਹਦੀ ਸਟੋਰੀ ਲਿਖੀ ਗਈ, ਸਾਰਾ ਕੁਝ ਹੋ ਗਿਆ, ਮਤਲਬ ਗਿੱਪੀ ਬਾਈ ਨੇ ਮੈਨੂੰ ਕਿਹਾ, ਕਹਿੰਦਾ ਬੋਲੀ ਤੇਰਾ ਕਰੈਕਟਰ ਲਿਖਿਆ ਬਹੁਤ ਘੈਂਟ, ਜਿਵੇਂ ਮੈਨੂੰ ਉਹ ਹਰ ਵਾਰੀ ਨਾ ਜਿਵੇਂ ਮਾਂ ਦਾ ਲਿਖਿਆ ਹੀ, ਕਹਿੰਦੇ ਤੇਰਾ ਹੁਣ ਤੱਕ ਦਾ ਬੈਸਟ ਹੋਊਗਾ, ਗਿਰਧਾਰੀ ਲਾਲ ਤੇਰੇ ਹੁਣ ਤੱਕ ਦਾ ਬੈਸਟ ਹੋਊ, ਕ੍ਰਿਮੀਨਲ ਕਹਿੰਦੇ ਤੇਰੇ ਹੁਣ ਤੱਕ ਦਾ ਬੈਸਟ, ਜ਼ਿਲ੍ਹਾ ਸੰਗਰੂਰ
ਅੱਛਾ।
ਹਰ ਵਾਰੀ ਹੁੰਦਾ ਉਵੇਂ ਹੀ ਆ, ਉਵੇਂ ਹੀ ਹੋਇਆ।
ਹਨਾ, ਦੇਖੋ ਹਾਂ ਕਹਿੰਦੇ ਤੇਰੇ ਹੁਣ ਤੱਕ ਦਾ ਬੈਸਟ ਹੋਊ, ਕਿਉਂਕਿ ਉਹ ਕਰੈਕਟਰ ਇੰਨੇ, ਔਰ ਮੈਨੂੰ ਮੇਰਾ ਵੀ ਬੈਸਟ ਕੰਮ ਹੰਬਲ ਨਾਲ ਹੀ ਆਇਆ ਹੋਇਆ ਹਨਾ, ਮੈਨੂੰ ਬਾਈ ਹੋਰਾਂ ਨੇ ਮੇਰੇ ਤੇ ਵਿਸ਼ਵਾਸ ਕਰਦੇ। ਤਾਂ ਜਦੋਂ ਇਸ ਕਰੈਕਟਰ ਦੀ ਗੱਲ ਹੋਈ ਆਈ ਤੇ ਬਾਈ ਹੋਰਾਂ ਦਾ ਮੈਨੂੰ ਮੈਸੇਜ ਆ ਗਿਆ, ਕਹਿੰਦੇ ਭੱਜਿਆ ਆ ਜਾ ਦਵਾ ਦਵਾ ਵਾਪਸ ਹਨਾ। ਤੇ ਉਦੋਂ ਕਿਉਂਕਿ ਬਾਈ ਹੋਰੀ ਬੈਠੇ ਸੀ, ਸਾਰਾ ਕਰ ਰਹੇ ਸੀ, ਜਦੋਂ ਉਹਨੂੰ ਸੁਣਾਇਆ ਮਾਹੌਲ ਹਨਾ ਉਹਦਾ ਕਰੈਕਟਰ ਦਾ, ਤੇ ਜਿਵੇਂ ਜਿਵੇਂ ਹੈ ਸਿਸਟਮ, ਉਹ ਇੱਕ ਤਰ੍ਹਾਂ ਨਾਲ ਉਹ ਉੱਦਾਂ ਨਹੀਂ ਕਹਿ ਸਕਦੇ ਆਪਾਂ ਉਹਨੂੰ, ਪਰ ਨਾਨ ਟੈਕਨੀਕਲੀ ਉਹ ਨਾ ਸੂਤਰਧਾਰ ਬਣ ਗਿਆ, ਕਿਉਂਕਿ ਉਹਨੂੰ ਜੇਲ੍ਹ ਦਾ ਸਾਰਾ ਪਤਾ, ਉਹਨੂੰ ਸਾਰੇ ਜਿੰਨੇ ਕ੍ਰਿਮੀਨਲ ਨੇ ਉਹਨਾਂ ਬਾਰੇ ਪਤਾ ਹੈ। ਪੰਮਾ ਹੁਣ ਨਵਾਂ ਉੱਥੇ ਆਇਆ ਹੈਗਾ, ਗੇਜਾ ਪਹਿਲਾਂ ਆਉਂਦਾ ਜਾਂਦਾ ਰਿਹਾ, ਉਹਦੇ ਬਾਰੇ ਪਤਾ, ਤਾਂ ਉਹ ਸਾਰਿਆਂ ਬਾਰੇ ਦੱਸਦਾ ਵੀ ਕੌਣ ਕਿਵੇਂ ਹੈ ਕਿਵੇਂ। ਫਿਰ ਬਾਈ ਨਾਲ ਜੁਗਲਬੰਦੀ ਆ, ਬਹੁਤ ਇੱਕ ਇੰਟਰਸਟਿੰਗ ਕੰਮ ਆ, ਮਤਲਬ ਬਹੁਤ ਘੈਂਟ।
ਬਹੁਤ ਡਰਾਉਂਦਾ ਮੈਨੂੰ।
ਤੇ ਜਦੋਂ ਸੁਣਿਆ ਸਾਰਾ ਕੁਝ ਮੈਂ ਫਿਰ ਪੜ੍ਹਦੇ ਸੀਗੇ, ਮੈਨੂੰ ਇੰਨਾ ਕੁ ਮਜ਼ਾ ਆਇਆ, ਮੈਂ ਕਿਹਾ ਇਹ 'ਚ ਮੈਂ ਹੁਣ ਆਪਦੀ ਜਾਨ ਲਾ ਦਾਂ ਵੀ ਮੈਂ ਜਿਹੜੀ ਸੋਚ ਨਾਲ ਬਾਈ ਨੇ ਲਿਖਿਆ ਹੈ ਹਨਾ, ਵੀ ਉੱਥੇ ਪਹੁੰਚ ਜਾ ਕਰ ਲਾਂ ਉਹਨੂੰ ਨਾ, ਬਾਕੀ ਮੇਰੇ ਲਈ ਇਹੀ ਹੈ। ਬਾਕੀ ਜਦੋਂ ਬਾਈ ਹੋਰੀ ਨਾਲ ਹੁੰਦੇ ਹੈਗੇ ਆਪੇ ਵਧੀਆ ਨਿਕਲ।